ਕੀ ਮਾਮਲਾ ਕੀ ਜਿਹੜਾ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ?
ਪੰਜਾਬ ਸਰਕਾਰ, ਮਾਨਯੋਗ S S P Kapurthala, S P headquarter Kapurthala, S P Phagwara ਤੇ ਐਸਪੀ ਡੀਐਸਪੀ ਫਗਵਾੜਾ ਦੇ ਹੁਕਮਾਂ ਦੇ ਮੁਤਾਬਕ ਕੱਲ ਐਸਆਈ ਜਗਦੀਸ਼ ਪ੍ਰਸਾਦ ਨੇ ਸ਼ਾਨੀ ਦੇ ਨੇੜੇ ਸਮੇਤ ਪੁਲਿਸ ਪਾਰਟੀ ਨਾਕਾ ਲਾਇਆ ਹੋਇਆ ਸੀ ਤੇ ਇੱਕ ਅਨਨੋਨ ਆਦਮੀ ਜਿਹੜਾ ਉਹ ਪਾਂਸਟੇ ਵੱਲੋਂ ਆ ਰਿਹਾ ਸੀ ਤੁਰ ਕੇ, ਤੇ ਉਹ ਜਦੋਂ ਉਹਨਾਂ ਨੂੰ ਸ਼ੱਕ ਪਿਆ ਤੇ ਉਹਨਾਂ ਨੇ ਉਹਨਾਂ ਨੂੰ ਫੜ ਕੇ ਤੇ ਉਹਦੀ ਪੁੱਛਗਿੱਛ ਕੀਤੀ, ਜਿਸ ਨੇ ਆਪਣਾ ਨਾਮ ਦਿਨੇਸ਼ ਕੁਮਾਰ ਵਾਸੀ ਪਾਂਸਟਾ ਦੱਸਿਆ। ਤੇ ਉਹਦੀ ਜਦੋਂ ਤਲਾਸ਼ੀ ਲਈ ਹੱਥ ਵਿੱਚ ਫੜੇ ਲਿਫਾਫੇ ਦੀ, ਉਹਦੇ ਵਿੱਚ ਜਿਹੜੀਆਂ ਨਸ਼ੀਲੀਆਂ ਪਦਾਰਥ ਜਿਹੜਾ ਅੱਸੀ ਕੈਪਸੂਲ ਤੇ ਪੰਜਾਹ ਗੋਲੀਆਂ ਜਿਹੜੀਆਂ ਸੀ ਉਹ ਮਿਲੀਆਂ ਜੀ।
ਸਰ, ਇਹ ਖੁਦ ਆਪ ਨਸ਼ੇ ਦਾ ਆਦੀ ਸੀਗਾ?
ਬਿਲਕੁਲ ਜੀ, ਨਸ਼ਾ ਕਰਦਾ ਵੀ ਤੇ ਵੇਚਦਾ ਵੀ ਸੀਗਾ ਜੀ।
ਤੇ ਸਰ, ਟੀ ਪੁਆਇੰਟ ਕਿੱਥੋਂ ਫੜਿਆ ਜੀ ਇਹ?
ਸਾਨੀ ਮੋੜ ਜੀ।
ਤੇ ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਇਹਦੇ ਤੇ?
ਪਹਿਲਾਂ ਇਹਦੇ ਅਹ, ਹੁਸ਼ਿਆਰਪੁਰ ਦਰਜ ਹੈ ਪਹਿਲਾਂ ਮੁਕੱਦਮਾ।
ਤੇ ਕੀ ਸਰ, ਇਹ ਗੋਲੀਆਂ ਗੋਲੀਆਂ ਅੱਗੇ ਵੇਚਦਾ ਹੈ ਜਾਂ ਆਪ ਹੀ ਖਾਣ ਵਾਸਤੇ?
ਵੇਚਦਾ ਜੀ, ਵੇਚਦਾ ਵੇਚਦਾ।
ਤੇ ਕੀ ਕਾਰਵਾਈ ਕੀਤੀ ਹੈ?
ਕੀ ਕਾਰਵਾਈ ਕਰ ਰਹੇ ਹੈ ਸਰ?
ਇਹਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਜੀ ਤੇ ਤਫਤੀਸ਼ ਜਾਰੀ ਹੈ। ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਸੀਗਾ ਜੀ, ਉੱਥੋਂ ਜਿਹੜਾ ਸਾਨੂੰ ਦੋ ਦਿਨ ਦਾ ਰਿਮਾਂਡ ਮਿਲਿਆ। ਹੁਣ ਇਹਦੀ ਪੁੱਛਗਿੱਛ ਚੱਲਦੀ ਹੈ ਜੀ। ਹੁਣ ਜੋ ਵੀ ਤੱਥ ਸਾਹਮਣੇ ਆਉਣਗੇ, ਆਪ ਜੀ ਦੇ ਧਿਆਨ ਚ ਲਿਆਂਦੇ ਜਾਣਗੇ।
ਕੀ ਮਾਮਲਾ ਕੀ ਜਿਹੜਾ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ?
ਪੰਜਾਬ ਸਰਕਾਰ, ਮਾਨਯੋਗ S S P Kapurthala, S P headquarter Kapurthala, S P Phagwara ਤੇ ਐਸਪੀ ਡੀਐਸਪੀ ਫਗਵਾੜਾ ਦੇ ਹੁਕਮਾਂ ਦੇ ਮੁਤਾਬਕ ਕੱਲ ਐਸਆਈ ਜਗਦੀਸ਼ ਪ੍ਰਸਾਦ ਨੇ ਸ਼ਾਨੀ ਦੇ ਨੇੜੇ ਸਮੇਤ ਪੁਲਿਸ ਪਾਰਟੀ ਨਾਕਾ ਲਾਇਆ ਹੋਇਆ ਸੀ ਤੇ ਇੱਕ ਅਨਨੋਨ ਆਦਮੀ ਜਿਹੜਾ ਉਹ ਪਾਂਸਟੇ ਵੱਲੋਂ ਆ ਰਿਹਾ ਸੀ ਤੁਰ ਕੇ, ਤੇ ਉਹ ਜਦੋਂ ਉਹਨਾਂ ਨੂੰ ਸ਼ੱਕ ਪਿਆ ਤੇ ਉਹਨਾਂ ਨੇ ਉਹਨਾਂ ਨੂੰ ਫੜ ਕੇ ਤੇ ਉਹਦੀ ਪੁੱਛਗਿੱਛ ਕੀਤੀ, ਜਿਸ ਨੇ ਆਪਣਾ ਨਾਮ ਦਿਨੇਸ਼ ਕੁਮਾਰ ਵਾਸੀ ਪਾਂਸਟਾ ਦੱਸਿਆ। ਤੇ ਉਹਦੀ ਜਦੋਂ ਤਲਾਸ਼ੀ ਲਈ ਹੱਥ ਵਿੱਚ ਫੜੇ ਲਿਫਾਫੇ ਦੀ, ਉਹਦੇ ਵਿੱਚ ਜਿਹੜੀਆਂ ਨਸ਼ੀਲੀਆਂ ਪਦਾਰਥ ਜਿਹੜਾ ਅੱਸੀ ਕੈਪਸੂਲ ਤੇ ਪੰਜਾਹ ਗੋਲੀਆਂ ਜਿਹੜੀਆਂ ਸੀ ਉਹ ਮਿਲੀਆਂ ਜੀ।
ਸਰ, ਇਹ ਖੁਦ ਆਪ ਨਸ਼ੇ ਦਾ ਆਦੀ ਸੀਗਾ?
ਬਿਲਕੁਲ ਜੀ, ਨਸ਼ਾ ਕਰਦਾ ਵੀ ਤੇ ਵੇਚਦਾ ਵੀ ਸੀਗਾ ਜੀ।
ਤੇ ਸਰ, ਟੀ ਪੁਆਇੰਟ ਕਿੱਥੋਂ ਫੜਿਆ ਜੀ ਇਹ?
ਸਾਨੀ ਮੋੜ ਜੀ।
ਤੇ ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਇਹਦੇ ਤੇ?
ਪਹਿਲਾਂ ਇਹਦੇ ਅਹ, ਹੁਸ਼ਿਆਰਪੁਰ ਦਰਜ ਹੈ ਪਹਿਲਾਂ ਮੁਕੱਦਮਾ।
ਤੇ ਕੀ ਸਰ, ਇਹ ਗੋਲੀਆਂ ਗੋਲੀਆਂ ਅੱਗੇ ਵੇਚਦਾ ਹੈ ਜਾਂ ਆਪ ਹੀ ਖਾਣ ਵਾਸਤੇ?
ਵੇਚਦਾ ਜੀ, ਵੇਚਦਾ ਵੇਚਦਾ।
ਤੇ ਕੀ ਕਾਰਵਾਈ ਕੀਤੀ ਹੈ?
ਕੀ ਕਾਰਵਾਈ ਕਰ ਰਹੇ ਹੈ ਸਰ?
ਇਹਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਜੀ ਤੇ ਤਫਤੀਸ਼ ਜਾਰੀ ਹੈ। ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਸੀਗਾ ਜੀ, ਉੱਥੋਂ ਜਿਹੜਾ ਸਾਨੂੰ ਦੋ ਦਿਨ ਦਾ ਰਿਮਾਂਡ ਮਿਲਿਆ। ਹੁਣ ਇਹਦੀ ਪੁੱਛਗਿੱਛ ਚੱਲਦੀ ਹੈ ਜੀ। ਹੁਣ ਜੋ ਵੀ ਤੱਥ ਸਾਹਮਣੇ ਆਉਣਗੇ, ਆਪ ਜੀ ਦੇ ਧਿਆਨ ਚ ਲਿਆਂਦੇ ਜਾਣਗੇ।